ਹਾਲੇਲੂਇਆ। ਖੁਦਾ ਦਾ ਧੰਨਵਾਦ ਹੋ, ਪਰਮੇਸ਼ਰ ਦੀ ਤਾਰੀਫ ਹੋ, ਪਰਮੇਸ਼ਰ ਦੀ ਵਡਿਆਈ ਹੋਵੇ, ਪਰਮੇਸ਼ਰ ਦਾ ਸ਼ੁਕਰ। ਸੱਚਮੁੱਚ ਖੁਦਾ ਨੇ ਅੱਜ ਸਾਨੂੰ ਇਕੱਠਿਆ ਕੀਤਾ ਫੇਰ ਕਿ ਅਸੀਂ ਖੁਦਾ ਦੇ ਕਲਾਮ ਦੇ ਵਿੱਚੋਂ, ਖੁਦਾ ਦੀ ਬਾਣੀ ਦੇ ਵਿੱਚੋਂ ਅੱਜ ਅਸੀਂ ਸਿੱਖ ਸਕੀਏ। ਸੱਚਮੁੱਚ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਆਪਾਂ ਖੁਦਾ ਦੇ ਕਲਾਮ ਦੇ ਵਿੱਚੋਂ, ਖੁਦਾ ਦੀ ਬਾਣੀ ਦੇ ਵਿੱਚੋਂ ਕਿ ਆਪਣੀ ਜਿਹੜੀ ਚਿੰਤਾ ਆ, ਆਪਣੀ ਜਿਹੜੀ ਪਰੇਸ਼ਾਨੀ ਆ, ਅਸੀਂ ਆਪਣੇ ਖੁਦਾ ਨੂੰ ਦੇ ਦਈਏ। ਸੱਚਮੁੱਚ ਜੇਕਰ ਅਸੀਂ ਆਪਣੀ ਪਰੇਸ਼ਾਨੀ ਨੂੰ ਖੁਦਾ ਨੂੰ ਦਈਏ, ਆਪਣੀ ਚਿੰਤਾ ਨੂੰ, ਆਪਣੇ ਬੋਝ ਨੂੰ ਖੁਦਾ ਨੂੰ ਦਈਏ, ਤਾਂ ਉਸ ਤੋਂ ਪਹਿਲਾਂ ਵੀ ਸਾਨੂੰ ਕੁਛ ਕੀ ਆ ਕਰਨਾ ਪੈਣਾ ਹੈ। ਕਿਸ ਤਰ੍ਹਾਂ ਅਸੀਂ ਆਪਣੀ ਚਿੰਤਾ ਨੂੰ ਖੁਦਾ ਨੂੰ ਦੇ ਸਕਦੇ ਹਾਂ? ਉਸ ਤੋਂ ਪਹਿਲਾਂ ਕਿ ਖੁਦਾ ਨੂੰ ਸਾਨੂੰ ਕੀ ਕਰਨਾ ਪੈਣਾ? ਪੁਕਾਰਨਾ ਪੈਣਾ ਹੈ। ਤੇ ਆਓ ਆਪਾਂ ਕਲਾਮ ਦੇ ਵਿੱਚੋਂ ਸਿੱਖਾਂਗੇ ਜੋ ਖੁਦਾਵੰਦ ਸਾਨੂੰ ਅੱਜ ਕੀ ਸਿਖਾਉਂਦਾ ਹੈ, ਕਿ ਅੱਗੇ ਤਾਂ ਇਹ ਸੀ ਕਿ ਆਪਾਂ ਖੁਦਾ ਨੂੰ ਚਿੰਤਾ ਦੇਣੀ ਹੈ, ਤੇ ਆਪਾਂ ਇਹ ਹੁਣ ਪੜ੍ਹਨਾ ਆ ਖੁਦਾ ਦੀ ਬਾਣੀ ਦੇ ਵਿੱਚੋਂ, ਪਵਿੱਤਰ ਸ਼ਾਸਤਰ ਦੇ ਵਿੱਚੋਂ ਦੇਖਣਾ ਤੇ ਸਿੱਖਣਾ ਆ ਕਿ ਹੁਣ ਆਪਾਂ ਪੁਕਾਰਨਾ ਕਿਸ ਤਰ੍ਹਾਂ ਹੈ, ਆਪਣੇ ਬੋਝ ਨੂੰ, ਆਪਣੀ ਚਿੰਤਾ ਨੂੰ ਕਿਸ ਤਰ੍ਹਾਂ ਖੁਦਾ ਨੂੰ ਕੀ ਆ ਦੇਣਾ ਹੈ। ਆਪਾਂ ਬਾਈਬਲ ਦੇ ਵਿੱਚ ਪੜ੍ਹਾਂਗੇ ਨਵਾਂ ਨੇਮ, ਮਤੀ ਦੀ ਅੰਜੀਲ ਸੱਤ ਨੰਬਰ ਚੈਪਟਰ ਔਰ ਸੱਤ ਨੰਬਰ ਪੰਕਤੀ ਦੇ ਵਿੱਚ ਲਿਖਿਆ, ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ, ਢੂੰਡੋ ਤਾਂ ਤੁਹਾਨੂੰ ਲੱਭੇਗਾ, ਖੜਕਾਓ ਤਾਂ ਤੁਹਾਡੇ ਲਈ ਖੋਲ੍ਹਿਆ ਜਾਵੇਗਾ। ਕਿਉਂਕਿ ਹਰੇਕ ਮੰਗਣ ਵਾਲਾ ਪਾ ਲੈਂਦਾ ਹੈ ਅਤੇ ਢੂੰਡਣ ਵਾਲੇ ਨੂੰ ਲੱਭਦਾ ਹੈ ਅਤੇ ਖੜਕਾਉਣ ਵਾਲੇ ਲਈ ਖੋਲ੍ਹਿਆ ਜਾਵੇਗਾ। ਜਾਂ ਤੁਹਾਡੇ ਵਿੱਚੋਂ ਕਿਹੜਾ ਮਨੁੱਖ ਹੈ ਕਿ ਜੇ ਉਸ ਦਾ ਪੁੱਤਰ ਉਸ ਤੋਂ ਰੋਟੀ ਮੰਗੇ ਤਾਂ ਉਹਨੂੰ ਪੱਥਰ ਦੇਵੇ, ਅਤੇ ਜੇ ਮੱਛੀ ਮੰਗੇ ਤਾਂ ਉਹਨੂੰ ਸੱਪ ਦੇਵੇ? ਸੋ ਜੇ ਤੁਸੀਂ ਬੁਰੇ ਹੋ ਕੇ ਆਪਣਿਆਂ ਬਾਲਕਾਂ ਨੂੰ ਚੰਗੀਆਂ ਦਾਤਾਂ ਦੇਣੀਆਂ ਜਾਣਦੇ ਹੋ, ਤਾਂ ਕਿੰਨਾ ਵਧੀਆ ਤੁਹਾਡਾ ਸਵਰਗੀ ਪਿਤਾ ਆਪਣੇ ਮੰਗਣ ਵਾਲਿਆਂ ਨੂੰ ਚੰਗੀਆਂ ਵਸਤਾਂ ਦੇਵੇਗਾ। ਹਾਲੇਲੂਇਆ। ਇਸ ਵਚਨ ਪੜ੍ਹੇ ਤੇ ਸੱਚਮੁੱਚ ਖੁਦਾਵੰਦ ਤੁਹਾਨੂੰ ਵੀ ਔਰ ਮੈਨੂੰ ਵੀ ਬਰਕਤ ਤੇ ਆਸ਼ੀਸ਼ ਦੇਵੇ। ਆਪਾਂ ਨਵੇਂ ਨੇਮ ਦੇ ਵਿੱਚੋਂ ਮਤੀ ਦੀ ਅੰਜੀਲ ਦੇ ਵਿੱਚੋਂ ਸੱਤ ਨੰਬਰ ਪੰਕਤੀ ਤੋਂ ਲੈ ਕੇ ਆਪਾਂ ਗਿਆਰਾਂ ਨੰਬਰ ਪੰਕਤੀ ਦੇ ਵਿੱਚ ਪੜ੍ਹਿਆ, ਜੋ ਕਿ ਅੱਠ ਨੰਬਰ ਚੈਪਟਰ, ਅੱਠ ਨੰਬਰ ਪੇਜ ਤੇ ਲਿਖਿਆ ਹੋਇਆ ਕਿ ਸੱਚਮੁੱਚ ਖੁਦਾ ਕਹਿੰਦਾ, ਮੰਗੋ ਤਾਂ ਦਿੱਤਾ ਜਾਵੇਗਾ। ਸੱਚਮੁੱਚ ਆਪਾਂ ਮੰਗਣਾ ਆ ਖੁਦਾ ਦੇ ਕੋਲੋਂ, ਆਪਾਂ ਪੁਕਾਰਨਾ ਆ ਖੁਦਾ ਦੇ ਕੋਲੋਂ, ਤਾਂ ਕਿ ਸੱਚਮੁੱਚ ਅਸੀਂ ਕੀ ਆ ਉਸ ਬਰਕਤਾਂ ਨੂੰ ਖੁਦਾ ਦੇ ਕੋਲੋਂ ਕੀ ਆ ਹਾਸਲ ਕਰ ਸਕੀਏ। ਚਾਹੇ ਉਹ ਚਿੰਤਾ ਹੈ, ਚਾਹੇ ਕਿਸੇ ਤਰ੍ਹਾਂ ਦੀ ਤੁਹਾਡੇ ਜੀਵਨਾਂ ਦੇ ਵਿੱਚ ਪਰੇਸ਼ਾਨੀ ਆ, ਕਿਸੇ ਤਰ੍ਹਾਂ ਦਾ ਵੀ ਬੋਝ ਆ, ਖੁਦਾ ਦੀ ਬਾਣੀ ਵਿੱਚ ਲਿਖਿਆ, ਮੰਗੋ ਤਾਂ ਦਿੱਤਾ ਜਾਵੇਗਾ, ਢੂੰਡੋ ਤਾਂ ਤੁਹਾਨੂੰ ਲੱਭੇਗਾ, ਖੜਕਾਓ ਤਾਂ ਤੁਹਾਡੇ ਲਈ ਖੋਲ੍ਹਿਆ ਜਾਵੇਗਾ। ਕਿਉਂਕਿ ਹਰੇਕ ਮੰਗਣ ਵਾਲਾ ਪਾ ਲੈਂਦਾ ਅਤੇ ਢੂੰਡਣ ਵਾਲੇ ਨੂੰ ਲੱਭਦਾ ਹੈ ਤੇ ਖੜਕਾਉਣ ਵਾਲੇ ਲਈ ਖੋਲ੍ਹਿਆ ਜਾਵੇਗਾ। ਆਪਾਂ ਖੁਦਾ ਨੂੰ ਪੁਕਾਰਨਾ ਆ ਕਿ ਤਾਂ ਕਿ ਖੁਦਾਵੰਦ ਸਾਡੇ ਲਈ ਬੰਦ ਦਰਵਾਜ਼ਿਆਂ ਨੂੰ ਕੀ ਆ ਖੋਲ੍ਹੇ। ਕਿਉਂਕਿ ਪ੍ਰਭੂ ਯਿਸੂ ਮਸੀਹ ਕਹਿੰਦੇ ਆ ਕਿ ਸੱਚਮੁੱਚ ਕਹਿੰਦੇ, ਜੇ ਤੁਸੀਂ ਬੁਰੇ ਹੋ ਕੇ ਆਪਣਿਆਂ ਬਾਲਕਾਂ ਨੂੰ ਚੰਗੀਆਂ ਦਾਤਾਂ ਦੇਣੀਆਂ ਜਾਣਦੇ, ਤਾਂ ਕਿੰਨਾ ਵਧੀਆ ਤੁਹਾਡਾ ਸਵਰਗੀ ਪਿਤਾ ਆਪਣੇ ਮੰਗਣ ਵਾਲਿਆਂ ਨੂੰ ਚੰਗੀਆਂ ਵਸਤਾਂ ਦੇਵੇਗਾ। ਪ੍ਰਭੂ ਜੀ ਕਹਿੰਦੇ ਕਿ ਤੁਸੀਂ ਹੈ ਨਾ ਜਿਹੜੇ ਮਾਤਾ ਪਿਤਾ ਦੇ ਲਫ਼ਜ਼ ਯੂਜ਼ ਕੀਤੇ ਗਏ ਆ ਕਿ ਜਦੋਂ ਮਾਤਾ ਪਿਤਾ ਨੂੰ ਕਿਹਾ ਕਿ ਤੁਸੀਂ ਆਪਣੇ ਬਾਲਕਾਂ ਨੂੰ ਕੀ, ਆਪਣੇ ਬੱਚਿਆਂ ਨੂੰ ਕੀ ਆ, ਵਧੀਆ ਚੀਜ਼ਾਂ ਦੇਣੀਆਂ ਜਾਣਦੇ ਆ, ਤਾਂ ਸਵਰਗੀ ਪਿਤਾ ਕਹਿੰਦਾ ਕਿ ਜਦ ਕਿ ਤੁਸੀਂ ਜੇ ਵਧੀਆ ਚੀਜ਼ਾਂ ਦੇਣੀਆਂ ਜਾਣਦੇ ਤਾਂ ਕਹਿੰਦਾ ਫਿਰ ਤੁਹਾਡਾ ਜਿਹੜਾ ਸਵਰਗੀ ਪਿਤਾ ਮੈਂ ਆ, ਜੇ ਤੁਸੀਂ ਮੈਨੂੰ ਪੁਕਾਰੋਗੇ ਤਾਂ ਮੈਂ ਤੁਹਾਨੂੰ ਚੰਗੀਆਂ ਵਸਤਾਂ ਕਿਉਂ ਨਾ ਦੇਵੇਗਾ। ਆਪਾਂ ਹੋਰ ਬਚਨ ਦੇ ਵਿੱਚੋਂ ਸਿੱਖਾਂਗੇ, ਆਪਾਂ ਪੜਾਂਗੇ ਯਰਮੀਆ, ਪੁਰਾਣੇ ਨਿਯਮ ਦੇ ਵਿੱਚ ਆ, ਤੇਤੀ ਅਧਿਆਇ ਦੇ ਵਿੱਚ ਤਿੰਨ ਨੰਬਰ ਪੰਕਤੀ ਦੇ ਵਿੱਚ ਲਿਖਿਆ, ਜੋ ਕਿ ਨੌ ਸੌ ਇਕਿਆਸੀ ਨੰਬਰ ਪੇਜ ਦੇ ਉੱਤੇ ਆ। ਆਪਾਂ ਇਹ ਬਚਨ ਦੇ ਵਿੱਚੋਂ ਸਿੱਖਾਂਗੇ ਜੋ ਖੁਦਾਵੰਦ ਸਾਨੂੰ ਸਿਖਾਉਂਦਾ ਹੈ। ਇਹ 'ਚ ਲਿਖਿਆ, ਮੈਨੂੰ ਪੁਕਾਰ ਅਤੇ ਮੈਂ ਤੈਨੂੰ ਉੱਤਰ ਦਿਆਂਗਾ ਅਤੇ ਮੈਂ ਤੈਨੂੰ ਵੱਡੀਆਂ ਵੱਡੀਆਂ ਅਤੇ ਔਖੀਆਂ ਗੱਲਾਂ ਦੱਸਾਂਗਾ ਜਿਨ੍ਹਾਂ ਨੂੰ ਤੂੰ ਨਹੀਂ ਜਾਣਦਾ। ਇਹ ਯਰਮੀਆ ਪਰਮੇਸ਼ਰ ਦਾ ਦਾਸ, ਪਰਮੇਸ਼ਰ ਦਾ ਨਬੀ ਸੱਚਮੁੱਚ ਜੋ ਬਿਆਨ ਕਰਦਾ ਖੁਦਾਵੰਦ ਦੇ ਆਤਮਾ ਦੁਆਰਾ, ਕਹਿੰਦਾ ਕਿ ਮੈਨੂੰ ਪੁਕਾਰ ਅਤੇ ਮੈਂ ਤੈਨੂੰ ਉੱਤਰ ਦਿਆਂਗਾ। ਦੇਖੋ ਇੱਥੇ ਵੀ ਲਿਖਿਆ ਕਿ ਮੈਨੂੰ ਪੁਕਾਰ। ਸਭ ਤੋਂ ਪਹਿਲਾਂ ਸਾਨੂੰ ਕੀ ਆ, ਪੁਕਾਰਨਾ ਪੈਣਾ ਹੈ, ਮੰਗਣਾ ਪੈਣਾ ਹੈ। ਇੱਥੇ ਲਿਖਿਆ ਮੈਨੂੰ ਪੁਕਾਰ ਅਤੇ ਮੈਂ ਤੈਨੂੰ ਉੱਤਰ ਦਿਆਂਗਾ। ਅਸੀਂ ਪੁਕਾਰਨਾ ਤਾਂ ਪ੍ਰਭੂ ਕਹਿੰਦਾ ਮੈਂ ਤੁਹਾਨੂੰ ਕੀ ਉੱਤਰ ਦਿਆਂਗਾ, ਤੇ ਨਾਲੇ ਹੋਰ ਵਾਅਦੇ ਪਰਮੇਸ਼ਰ ਕਰਦਾ, ਕੀ ਕਹਿੰਦਾ, ਮੈਂ ਤੈਨੂੰ ਵੱਡੀਆਂ ਵੱਡੀਆਂ ਤੇ ਔਖੀਆਂ ਗੱਲਾਂ ਦੱਸਾਂਗਾ ਜਿਨ੍ਹਾਂ ਨੂੰ ਤੂੰ ਨਹੀਂ ਜਾਣਦਾ। ਦੇਖੋ ਸਾਡਾ ਪਰਮੇਸ਼ਰ ਕਿੰਨਾ ਮਹਾਨ ਆ, ਸਾਡਾ ਪ੍ਰਭੂ ਯਿਸੂ ਮਸੀਹ ਕਿੰਨਾ ਮਹਾਨ ਆ, ਸਾਡਾ ਰਾਜਾ ਦਾ ਰਾਜਾ ਪ੍ਰਭੂ ਸੱਚਮੁੱਚ ਕਿੰਨਾ ਮਹਾਨ ਹੈ, ਜਿਹੜਾ ਕਹਿੰਦਾ ਕਿ ਮੈਨੂੰ ਪੁਕਾਰ ਤਾਂ ਮੈਂ ਤੈਨੂੰ ਉੱਤਰ ਵੀ ਦਿਆਂਗਾ, ਨਾਲੇ ਔਖੀਆਂ ਤੇ ਵੱਡੀਆਂ ਗੱਲਾਂ ਵੀ ਦੱਸਾਂਗਾ ਜਿਨ੍ਹਾਂ ਨੂੰ ਤੂੰ ਨਹੀਂ ਜਾਣਦਾ। ਆਪਾਂ ਸੱਚਮੁੱਚ ਖੁਦਾ ਨੂੰ ਪੁਕਾਰੀਏ ਤਾਂ ਕਿ ਆਪਾਂ ਖੁਦਾ ਦੇ ਕੋਲੋਂ ਉਸ ਆਸ਼ੀਸ਼ ਨੂੰ ਪ੍ਰਾਪਤ ਕਰੀਏ ਜੋ ਸਾਡੇ ਜੀਵਨ ਦੇ ਵਿੱਚ ਇੱਛਾਵਾਂ ਨੇ, ਜੋ ਸਾਡੇ ਜੀਵਨ ਦੇ ਵਿੱਚ ਮੰਗਾਂ ਨੇ, ਜੋ ਸਾਡੇ ਜੀਵਨ ਦੇ ਵਿੱਚ ਅੱਜ ਤੱਕ ਨਹੀਂ ਉਹ ਮੰਗਾਂ ਪੂਰੀਆਂ ਹੋ ਸਕੀਆਂ। ਪਰ ਖੁਦਾਵੰਦ ਕਹਿੰਦਾ ਆ ਕਿ ਉਹ ਵਿਅਕਤੀ ਨਹੀਂ ਕਹਿ ਰਿਹਾ, ਉਹ ਰਾਜਾ ਦਾ ਰਾਜਾ, ਉਹ ਜ਼ਮੀਨ ਅਸਮਾਨ ਬਣਾਉਣ ਵਾਲਾ ਖੁਦਾਵੰਦ ਪ੍ਰਭੂ ਯਿਸੂ ਮਸੀਹ ਕਹਿ ਰਿਹਾ ਕਿ ਕਹਿੰਦਾ ਮੈਨੂੰ ਪੁਕਾਰ ਤਾਂ ਮੈਂ ਤੁਹਾਨੂੰ ਕੀ ਆ ਉੱਤਰ ਦਿਆਂਗਾ। ਆਪਾਂ ਖੁਦਾਵੰਦ ਨੂੰ ਪੁਕਾਰੀਏ ਤਾਂ ਕਿ ਆਪਾਂ ਬਰਕਤਾਂ ਨੂੰ ਹਾਸਲ ਕਰੀਏ, ਹਰ ਇੱਕ ਆਸ਼ੀਸ਼ ਨੂੰ ਪਾਈਏ, ਹਰ ਇੱਕ ਬਰਕਤ ਨੂੰ ਪਾਈਏ, ਤਾਂ ਕਿ ਖੁਦਾਵੰਦ ਸਾਡੇ ਜੀਵਨ ਨੂੰ ਕੀ ਆ ਬਲੈਸ ਕਰੇ। ਆਪਾਂ ਇੱਕ ਦੋ ਵਿਅਕਤੀਆਂ ਬਾਰੇ ਦੇਖਾਂਗੇ ਜੋ ਬਾਈਬਲ ਤਾਂ ਕਹਿੰਦੀ ਕਿ ਸੱਚਮੁੱਚ ਮੈਨੂੰ ਪੁਕਾਰ ਤਾਂ ਮੈਂ ਉੱਤਰ ਦਿਆਂਗਾ। ਪਹਿਲਾਂ ਪੜ੍ਹਿਆ ਕਿ ਮੰਗੋ ਤਾਂ ਦਿੱਤਾ ਜਾਵੇਗਾ। ਹੋਰ ਆਪਾਂ ਬਚਨ ਦੇ ਵਿੱਚੋਂ ਸਿੱਖਾਂਗੇ, ਆਪਾਂ ਨਵੇਂ ਨਿਯਮ ਦੇ ਵਿੱਚ ਜਾਵਾਂਗੇ, ਫਿਰ ਮਤੀ ਦੀ ਅੰਜੀਲ ਦੇ ਵਿੱਚ ਜਾਵਾਂਗੇ, ਜੋ ਮਤੀ ਦੇ ਵਿੱਚ ਲਿਖਿਆ ਵੀਹ ਨੰਬਰ ਚੈਪਟਰ ਉਨੱਤੀ ਨੰਬਰ ਪੰਕਤੀ ਤੋਂ ਲੈ ਕੇ ਚੌਂਤੀ ਨੰਬਰ ਪੰਕਤੀ ਤੱਕ ਆਪਾਂ ਪੜਾਂਗੇ। ਉਹਦੇ ਵਿੱਚ ਅਠਾਈ ਨੰਬਰ ਪੇਜ ਦੇ ਉੱਤੇ ਆ। ਉਹਦੇ ਵਿੱਚ ਆਪਾਂ ਦੇਖਾਂਗੇ ਕਿ ਖੁਦਾਵੰਦ ਕੀ ਬਿਆਨ ਕਰਦਾ। ਖੁਦਾ ਕਲਾਮ ਦੇ ਵਿੱਚ ਲਿਖਿਆ, ਜਦੋਂ ਜਰੀਹੋ ਤੋਂ ਨਿਕਲਦੇ ਸਨ ਤਦ ਵੱਡੀ ਭੀੜ ਉਹਦੇ ਪਿੱਛੇ ਹੋ ਤੁਰੀ। ਸੱਚਮੁੱਚ ਪ੍ਰਭੂ ਦੇ ਮਗਰ ਬਹੁਤ ਵੱਡੀਆਂ ਵੱਡੀਆਂ ਭੀੜਾਂ ਸੀ, ਕਿਉਂਕਿ ਉਹਨਾਂ ਨੇ ਅਚਰਜ ਕੰਮਾਂ ਨੂੰ, ਮਹਾਨ ਕੰਮਾਂ ਨੂੰ ਖੁਦਾ ਨੂੰ ਵੇਖਿਆ। ਵਚਨ ਬਿਆਨ ਕਰਦਾ, ਜਦੋਂ ਜਰੀਹੋ ਤੋਂ ਨਿਕਲਦੇ ਸਨ ਤਦ ਵੱਡੀ ਭੀੜ ਉਹਦੇ ਪਿੱਛੇ ਹੋ ਤੁਰੀ ਅਤੇ ਵੇਖੋ ਕਿ ਦੋ ਅੰਨ੍ਹੇ ਜਿਹੜੇ ਸੜਕ ਦੇ ਕੰਢੇ ਬੈਠੇ ਸਨ, ਜਾਂ ਇਹ ਸੁਣਿਆ ਜੋ ਯੀਸੂ ਲੰਘਿਆ ਜਾਂਦਾ ਹੈ, ਉੱਚੀ ਦੇ ਕੇ ਬੋਲੇ, ਹੇ ਪ੍ਰਭੂ ਦਾਊਦ ਦੇ ਪੁੱਤਰ, ਸਾਡੇ ਉੱਤੇ ਦਇਆ ਕਰ। ਦੋ ਵਿਅਕਤੀ ਦਾ ਜ਼ਿਕਰ ਕੀਤਾ ਗਿਆ ਜੋ ਸੜਕ ਦੇ ਕੰਨੇ ਉੱਤੇ ਕੰਢੇ ਉੱਤੇ ਬੈਠੇ ਆ। ਉਹ ਵਿਅਕਤੀ ਕੀ ਕਹਿੰਦੇ ਕਿ ਵੇਖੋ ਕਿ ਦੋ ਅੰਨੇ ਜਿਹੜੇ ਸੜਕ ਦੇ ਕੰਢੇ ਬੈਠੇ ਸਨ, ਜਾਂ ਇਹ ਸੁਣਿਆ ਜੋ ਯੀਸੂ ਲੰਘਿਆ ਜਾਂਦਾ, ਉੱਚੀ ਦੇ ਕੇ ਬੋਲੇ, ਹੇ ਪ੍ਰਭੂ, ਦਾਊਦ ਦੇ ਪੁੱਤਰ, ਸਾਡੇ ਉੱਤੇ ਦਇਆ ਕਰ। ਦੇਖੋ, ਉਹਨਾਂ ਨੇ ਕੀ ਆ ਪੁਕਾਰਿਆ ਖੁਦਾਵੰਦ ਨੂੰ, ਪ੍ਰਭੂ ਯਿਸੂ ਮਸੀਹ ਨੂੰ ਉਹਨਾਂ ਨੇ ਪੁਕਾਰਿਆ। ਜਦ ਕਿ ਆਪਾਂ ਵਚਨ ਦੇ ਵਿੱਚ ਲਿਖਿਆ ਕਿ ਅੱਜ ਦਾ ਹੈਡਿੰਗ, ਅੱਜ ਦਾ ਵਚਨ ਇਹੀ ਹੈ ਕਿ ਖੁਦਾ ਨੂੰ ਪੁਕਾਰਨਾ। ਜਦੋਂ ਖੁਦਾ ਨੂੰ ਪੁਕਾਰਾਂਗੇ ਤਾਂ ਆਪਾਂ ਚਿੰਤਾ ਨੂੰ, ਆਪਾਂ ਬੋਝ ਨੂੰ, ਆਪਾਂ ਪਰੇਸ਼ਾਨੀਆਂ ਨੂੰ, ਆਪਾਂ ਸੰਕਟਾਂ ਨੂੰ, ਆਪਾਂ ਦੁਵਿਧਾ ਨੂੰ, ਆਪਾਂ ਹਰ ਇੱਕ ਦੁੱਖ ਤਕਲੀਫ ਨੂੰ ਆਪਾਂ ਖੁਦਾਵੰਦ ਨੂੰ ਕੀ ਆ ਦੇ ਸਕਦੇ। ਜਿਸ ਤਰ੍ਹਾਂ ਇਹ ਅੰਨੇ ਅੰਨਿਆਂ ਦਾ ਜ਼ਿਕਰ ਕੀਤਾ ਗਿਆ ਕਿ ਉਹ ਅੰਨੇ ਆ, ਦੋ ਵਿਅਕਤੀਆਂ ਦਾ ਜ਼ਿਕਰ ਕੀਤਾ ਗਿਆ ਕਿ ਵੇਖੋ ਕਿ ਦੋ ਅੰਨੇ ਜਿਹੜੇ ਸੜਕ ਦੇ ਕੰਢੇ ਬੈਠੇ ਸਨ, ਜਾਂ ਇਹ ਸੁਣਿਆ ਜੋ ਯੀਸੂ ਲੰਘਿਆ ਜਾਂਦਾ, ਉੱਚੀ ਦੇ ਕੇ ਬੋਲੇ, ਹੇ ਪ੍ਰਭੂ, ਦਾਊਦ ਦੇ ਪੁੱਤਰ, ਸਾਡੇ ਉੱਤੇ ਦਇਆ ਕਰ। ਅੱਗੇ ਵੀ ਪੜਾਂਗੇ। ਅਤੇ ਭੀੜ ਨੇ ਉਹਨਾਂ ਨੂੰ ਝਿੜਕਿਆ ਭਈ ਚੁੱਪ ਕਰ ਜਾਣ, ਪਰ ਉਹ ਹੋਰ ਵੀ ਉੱਚੀ ਦੇ ਕੇ ਬੋਲੇ, ਹੇ ਪ੍ਰਭੂ, ਦਾਊਦ ਦੇ ਪੁੱਤਰ, ਸਾਡੇ ਉੱਤੇ ਦਇਆ ਕਰ। ਦੇਖੋ, ਭੀੜ ਨੇ ਚੁੱਪ ਕਰਾਉਣ ਦੀ ਕੀ ਉਹਨਾਂ ਅੰਨਿਆਂ ਨੂੰ ਕੀ ਕੀਤੀ ਕੋਸ਼ਿਸ਼ ਕੀਤੀ। ਅੱਜ ਲੋਕ ਵੀ ਕਹਿੰਦੇ ਆ ਕਿ ਪੁਕਾਰਨ ਦੇ ਨਾਲ ਕੁਝ ਨਹੀਂ ਹੋਣਾ, ਪਰ ਦੇਖੋ, ਅੱਗੇ ਆਪਾਂ ਦੇਖਾਂਗੇ ਕਿ ਖੁਦਾਵੰਦ ਉਹਨਾਂ ਦੀ ਪੁਕਾਰ ਨੂੰ ਸੁਣਦਾ ਜਾਂ ਖੁਦਾਵੰਦ ਉਹਨਾਂ ਦੀ ਪੁਕਾਰ ਨੂੰ ਕੀ ਆ ਅਣਸੁਣਾ ਕਰਦਾ ਹੈ। ਅੱਗੇ ਲਿਖਿਆ ਬੱਤੀ ਨੰਬਰ ਪੰਕਤੀ 'ਚ ਲਿਖਿਆ, ਤਦ ਯੀਸੂ ਨੇ ਖੜਾ ਹੋ ਕੇ ਉਹਨਾਂ ਨੂੰ ਸੱਦਿਆ ਅਤੇ ਕਿਹਾ, ਤੁਸੀਂ ਕੀ ਚਾਹੁੰਦੇ ਹੋ ਜੋ ਮੈਂ ਤੁਹਾਡੇ ਲਈ ਕਰਾਂ? ਦੇਖੋ, ਜਦੋਂ ਆਪਾਂ ਖੁਦਾ ਨੂੰ ਪੁਕਾਰਦੇ, ਫਿਰ ਖੁਦਾਵੰਦ ਨੂੰ ਜਦੋਂ ਦੋ ਅੰਨਿਆਂ ਨੇ ਪੁਕਾਰਿਆ ਤਾਂ ਪ੍ਰਭੂ ਜੀ ਉੱਥੇ ਕਹਿੰਦੇ, ਤਾਂ ਦੇਖੋ ਪ੍ਰਭੂ ਕੀ ਕਹਿੰਦਾ, ਤਦ ਯੀਸੂ ਨੇ ਖੜਾ ਹੋ ਕੇ ਉਹਨਾਂ ਨੂੰ ਸੱਦਿਆ। ਪ੍ਰਭੂ ਆਪ ਖੜਾ ਹੋਇਆ ਤੇ ਜਦੋਂ ਉਹਨਾਂ ਨੂੰ ਬੁਲਾਇਆ, ਪੁੱਛਿਆ, ਤੁਸੀਂ ਕੀ ਚਾਹੁੰਦੇ ਹੋ ਜੋ ਮੈਂ ਤੁਹਾਡੇ ਲਈ ਕਰਾਂ? ਤਾਂ ਉਹਨਾਂ ਨੇ ਅੰਨਿਆਂ ਨੇ ਕੀ ਕਿਹਾ? ਉਹਨਾਂ ਉਸ ਨੂੰ ਆਖਿਆ, ਪ੍ਰਭੂ ਜੀ, ਸਾਡੀਆਂ ਅੱਖਾਂ ਖੁੱਲ ਜਾਣ। ਦੇਖੋ, ਉਹਨਾਂ ਨੇ ਪੁਕਾਰਿਆ, ਉਹਨਾਂ ਨੇ ਮੰਗਿਆ, ਜੋ ਉਹਨਾਂ ਦੇ ਵਿੱਚ ਇੱਛਾ ਸੀ, ਜੋ ਚੰਗਾ ਹੋਣਾ ਚਾਹੁੰਦੇ ਸੀ, ਜੋ ਅੱਖੀਆਂ ਨੂੰ ਪਾਣਾ ਚਾਹੁੰਦੇ ਸੀ, ਤਾਂ ਸੱਚਮੁੱਚ ਉਹਨਾਂ ਨੇ ਪੁਕਾਰਿਆ ਪਰਮੇਸ਼ਰ ਨੂੰ। ਉਹਨਾਂ ਨੇ ਕਿਹਾ, ਉਹਨਾਂ ਨੇ ਉਸ ਨੂੰ ਆਖਿਆ, ਪ੍ਰਭੂ ਯਿਸੂ ਮਸੀਹ ਨੂੰ ਉਹਨਾਂ ਅੰਨਿਆਂ ਨੇ ਅੰਨੇ ਦੋ ਅੰਨਿਆਂ ਨੇ ਆਖਿਆ, ਪ੍ਰਭੂ ਜੀ, ਸਾਡੀਆਂ ਅੱਖਾਂ ਖੁੱਲ ਜਾਣ। ਅੱਗੇ ਲਿਖਿਆ, ਤਾਂ ਯਿਸੂ ਮਸੀਹ ਨੇ ਕੀ ਜਵਾਬ ਦਿੱਤਾ? ਅਤੇ ਯੀਸੂ ਨੇ ਤਰਸ ਖਾ ਕੇ ਉਹਨਾਂ ਦੀਆਂ ਅੱਖਾਂ ਨੂੰ ਛੂਹਿਆ ਔਰ ਉਹ ਝੱਟ ਸੁਜਾਖੇ ਹੋ ਗਏ ਅਤੇ ਉਹਦੇ ਮਗਰ ਤੁਰ ਪਏ। ਦੇਖੋ ਪਰਮੇਸ਼ਰ ਦੀ ਆਸ਼ੀਸ਼, ਪਰਮੇਸ਼ਰ ਦੀ ਬਰਕਤ, ਜੇਕਰ ਅਸੀਂ ਖੁਦਾ ਨੂੰ ਪੁਕਾਰਦੇ ਹਾਂ। ਪ੍ਰਭੂ ਨੇ ਇਹ ਨਹੀਂ ਕਿਹਾ ਕਿ ਮੇਰੇ ਕੋਲ ਇਹ ਹੋ ਨਹੀਂ ਸਕਦਾ ਜਾਂ ਮੇਰੇ 'ਚ ਇੰਨੀ ਤਾਕਤ ਨਹੀਂ ਆ। ਖੁਦਾ ਨੇ ਕਿਹਾ ਸੱਚਮੁੱਚ ਅੱਗੇ ਖੁਦਾ ਨੇ ਕੀ ਕੀਤਾ? ਤਰਸ ਖਾਧਾ। ਜਦੋਂ ਉਹਨਾਂ ਨੇ ਪੁਕਾਰਿਆ ਅੰਨਿਆਂ ਨੇ, ਤਾਂ ਖੁਦਾ ਨੇ ਕੀਤਾ, ਖੁਦਾ ਨੇ ਦੇਖੋ ਇੱਥੇ ਤਰਸ ਖਾਧਾ ਉਹਨਾਂ ਲੋਕਾਂ ਦੇ ਉੱਤੇ, ਉਹ ਦੋ ਅੰਨਿਆਂ ਦੇ ਉੱਤੇ ਤਰਸ ਖਾਧਾ। ਲਿਖਿਆ, ਅਤੇ ਯੀਸੂ ਨੇ ਤਰਸ ਖਾ ਕੇ ਉਹਨਾਂ ਦੀਆਂ ਅੱਖਾਂ ਨੂੰ ਛੂਹਿਆ ਔਰ ਉਹ ਝੱਟ ਸੁਜਾਖੇ ਹੋ ਗਏ ਤੇ ਉਹਦੇ ਮਗਰ ਤੁਰ ਪਏ।
ਸੱਚਮੁੱਚ ਅੱਜ ਆਪਾਂ ਜੋ ਵਚਨ ਦੇ ਵਿੱਚੋਂ ਸਿੱਖਿਆ, ਖੁਦਾਵੰਦ ਤੁਹਾਨੂੰ ਵੀ ਤੇ ਸਾਨੂੰ ਵੀ ਆਸ਼ੀਸ਼ ਦੇਵੇ। ਆਪਾਂ ਖੁਦਾ ਨੂੰ ਪੁਕਾਰੀਏ, ਜਿਸ ਤਰ੍ਹਾਂ ਖੁਦਾ ਦੀ ਬਾਣੀ ਲਿਖਿਆ, ਦੇਖੋ ਉਹਨਾਂ ਨੇ ਪੁਕਾਰਿਆ ਦੋਨਿਆਂ ਨੇ, ਤਾਂ ਖੁਦਾ ਨੇ ਕੀ ਕੀਤਾ? ਤਰਸ ਕੀਤਾ। ਜਦੋਂ ਤਰਸ ਕੀਤਾ, ਪਰਮੇਸ਼ਰ ਨੇ ਉਹਨਾਂ ਦੀ ਅੱਖਾਂ ਨੂੰ ਖੋਲ੍ਹਿਆ, ਤਾਂ ਦੇਖੋ ਬਾਈਬਲ ਬਿਆਨ ਕਰਦੀ, ਜਦੋਂ ਸਜਾਖੇ ਹੋ ਗਏ ਤਾਂ ਉਹ ਪ੍ਰਭੂ ਯਿਸੂ ਮਸੀਹ ਦੇ ਕੀ ਹੋ ਗਏ? ਮਗਰ ਚੱਲ ਪਏ। ਅੱਜ ਏਦਾਂ ਹੀ ਅਸੀਂ ਵੀ ਬਚਾਏ ਗਏ ਆ। ਸਾਡੇ ਜੀਵਨਾਂ ਦੇ ਵਿੱਚ ਖੁਦਾ ਨੇ ਕੰਮ ਕੀਤਾ, ਹੋਰ ਬਹੁਤਾ ਪਰਿਵਾਰਾਂ ਦੇ ਵਿੱਚ ਖੁਦਾਵੰਦ ਕੰਮ ਕਰਦਾ, ਜਿਹੜੇ ਪਰ ਉਸ ਨੂੰ ਕੀ ਆ? ਪੁਕਾਰਦੇ ਆ। ਜੇਕਰ ਤੁਸੀਂ ਖੁਦਾ ਨੂੰ ਨਹੀਂ ਪੁਕਾਰਦੇ ਤਾਂ ਤੁਸੀਂ ਚਿੰਤਾ ਨੂੰ ਵੀ, ਤੁਸੀਂ ਕਸ਼ਟ ਨੂੰ ਵੀ, ਬਿਪਤਾ ਨੂੰ ਵੀ ਆਪਣੇ ਜੀਵਨ ਦੇ ਵਿੱਚ, ਆਪਣੇ ਮਨਾਂ ਦੇ ਵਿੱਚ ਕੀ ਆ? ਸਾਂਭ ਕੇ ਰੱਖੋਗੇ। ਜੇਕਰ ਤੁਸੀਂ ਖੁਦਾ ਨੂੰ ਪੁਕਾਰੋਗੇ, ਗੋਡੇ ਟੇਕ ਕੇ ਖੁਦਾ ਦੇ ਅੱਗੇ ਬੈਠੋਗੇ, ਖੁਦਾ ਦੇ ਕੋਲੋਂ ਮੰਗੋਗੇ ਕਿ ਹੇ ਪਰਮੇਸ਼ਵਰ ਸਾਡੇ ਉੱਤੇ ਦਇਆ ਕਰ, ਹੇ ਖੁਦਾਵੰਦ ਸਾਡੇ ਲਈ ਆਹ ਰਾਸਤਿਆਂ ਨੂੰ ਕੀ ਆ? ਓਪਨ ਕਰ, ਸਾਡੇ ਰਾਸਤਿਆਂ ਨੂੰ ਖੋਲ। ਦੇਖੋ ਜੋ ਅੰਨਿਆਂ ਨੇ ਪੁਕਾਰਿਆ ਤਾਂ ਸੱਚਮੁੱਚ ਪਰਮੇਸ਼ਰ ਨੇ ਉਹਨਾਂ ਦੇ ਜੀਵਨ 'ਚ ਵੱਡਾ ਕੰਮ ਕਰ ਦਿੱਤਾ। ਪਰਮੇਸ਼ਰ ਨੇ ਉਹਨਾਂ ਦੀ ਅੱਖਾਂ ਨੂੰ ਖੋਲ ਦਿੱਤਾ, ਉਹਨਾਂ ਨੂੰ ਸਜਾਖੇ ਕਰ ਦਿੱਤਾ ਤੇ ਉਹ ਪਰਮੇ ਬਾਈਬਲ ਬਿਆਨ ਕਰਦੀ ਉਹ ਖੁਦਾ ਦੇ ਕੀ ਚੱਲ ਪਏ? ਮਗਰ ਮਗਰ ਚੱਲ ਪਏ। ਅੱਜ ਜਦੋਂ ਅਸੀਂ ਵੀ ਖੁਦਾ ਨੂੰ ਪੁਕਾਰਦੇ ਆ, ਜਦੋਂ ਇੱਕ ਦੁਆ ਕਰਦੇ ਪਰਮੇਸ਼ਰ ਦੇ ਅੱਗੇ, ਤਾਂ ਪਰਮੇਸ਼ਰ ਜਦੋਂ ਸੁਣਦਾ, ਫਿਰ ਅਸੀਂ ਖੁਦਾ ਦੇ ਕੀ ਜਾਂਦੇ ਆ? ਮਗਰ ਮਗਰ ਜਾਂਦੇ ਆ, ਕਿਉਂਕਿ ਸਾਡਾ ਈਮਾਨ ਜਿਹੜਾ ਕਿ ਖੁਦਾ ਦੇ ਉੱਤੇ ਵੱਧ ਜਾਂਦਾ। ਅਸੀਂ ਦੇਖਦੇ ਜਦ ਖੁਦਾ ਨੇ ਸਾਡੀ ਇਹ ਆਵਾਜ਼ ਨੂੰ ਸੁਣਿਆ ਤਾਂ ਸਾਡੀ ਉਹ ਹੋਰ ਪੁਕਾਰਾਂ ਨੂੰ ਵੀ ਕੀ ਆ? ਉਹ ਕਬੂਲ ਕਰੇਗਾ। ਸੱਚਮੁੱਚ ਖੁਦਾ ਦੇ ਨਾਮ ਦੇ ਵਿੱਚ ਕਹਿੰਦਾ ਹੈ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਕਹਿੰਦਾ ਹੈ, ਜੋ ਮੁਕਤੀ ਦਾਤਾ ਹੈ, ਜੋ ਮੇਰਾ ਮਹਾਨ ਪਰਮੇਸ਼ਰ ਹੈ, ਜੋ ਰਾਜਾ ਦਾ ਰਾਜਾ ਹੈ, ਜੋ ਪ੍ਰਭੂਆਂ ਦਾ ਪ੍ਰਭੂ ਹੈ, ਤੁਸੀਂ ਉਸ ਖੁਦਾਵੰਦ ਨੂੰ ਪੁਕਾਰੋ ਤਾਂ ਕਿ ਖੁਦਾਵੰਦ ਤੁਹਾਡੀ ਆਵਾਜ਼ ਨੂੰ, ਤੁਹਾਡੀ ਬੇਨਤੀ ਨੂੰ ਕੀ ਆ? ਸੁਣੇ ਤੇ ਤੁਹਾਨੂੰ ਕੀ ਆ? ਉਹ ਉੱਤਰ ਦੇਵੇ। ਜੋ ਤੁਹਾਡੇ ਮਨਾਂ ਦੇ ਵਿੱਚ, ਖਿਆਲਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਹਰ ਇੱਕ ਦੇ ਜੀਵਨ ਦੇ ਵਿੱਚ ਜੋ ਚਿੰਤਾ ਆ, ਬੋਝ ਜਾਂ ਕਸ਼ਟ ਆ, ਉਹ ਖੁਦਾਵੰਦ ਹਰ ਇੱਕ ਬੋਝ ਨੂੰ ਕੀ ਆ? ਖਤਮ ਕਰੇ। ਆਓ ਆਪਾਂ ਹੁਣ ਪ੍ਰਾਰਥਨਾ ਵਿੱਚ ਜਾਵਾਂਗੇ। ਸਰਵ ਸ਼ਕਤੀਮਾਨ ਪਰਮੇਸ਼ਰ ਖੁਦਾਵੰਦ, ਤੇਰਾ ਧੰਨਵਾਦ, ਤੇਰਾ ਸ਼ੁਕਰ ਆ ਪ੍ਰਭੂ। ਪ੍ਰਭੂ ਜੀ, ਤੁਹਾਡੇ ਵਚਨ 'ਚ ਲਿਖਿਆ, ਕੋਈ ਗੰਦੀ ਗੱਲ ਤੁਹਾਡੇ ਮੂੰਹ ਦੇ ਵਿੱਚੋਂ ਨਾ ਨਿਕਲਣ, ਬਲਕਿ ਜ਼ਰੂਰਤ ਦੇ ਅਨੁਸਾਰ ਉਹ ਗੱਲਾਂ ਨਿਕਲਣ ਤਾਂ ਕਿ ਸੁਣਨ ਵਾਲਿਆਂ ਦੇ ਉੱਤੇ ਕੀ ਹੋਵੇ? ਕਿਰਪਾ ਹੋ ਜਾਵੇ। ਪ੍ਰਭੂ ਜੀ, ਅਸੀਂ ਤੇਰੀ ਬਾਣੀ ਦੇ ਵਿੱਚੋਂ ਪੜ੍ਹਿਆ ਤੇ ਸਿੱਖਿਆ, ਖੁਦਾਵੰਦ ਮੰਗ ਕਰਦਾ ਕਿ ਸੱਚਮੁੱਚ ਜਿੰਨੇ ਵੀ ਇਸ ਕਲਾਮ ਨੂੰ, ਤੇਰੇ ਵਚਨ ਨੂੰ ਸੁਣਨ, ਤਾਂ ਪ੍ਰਭੂ ਉਹ ਤੁਹਾਨੂੰ ਪੁਕਾਰਨ ਵਾਲੇ ਹੋ ਜਾਣ ਪ੍ਰਭੂ ਜੀ। ਤੇ ਖੁਦਾਵੰਦ ਜਦੋਂ ਤੁਹਾਨੂੰ ਪੁਕਾਰਨ ਮੇਰੇ ਪ੍ਰਭੂ, ਤੁਹਾਡੇ ਅੱਗੇ ਬੇਨਤੀਆਂ ਕਰਨ, ਤਾਂ ਅਸਮਾਨੋਂ ਉੱਤਰ ਦੇ ਕੇ ਬਲੈਸ ਕਰਨਾ ਇੱਕ ਇੱਕ ਦੇ ਜੀਵਨ ਨੂੰ ਪ੍ਰਭੂ। ਜੋ ਅੱਜ ਤੱਕ ਕੰਮ ਨਹੀਂ ਹੋ ਸਕੇ, ਖੁਦਾਵੰਦ ਤੁਹਾਡੀ ਬਾਣੀ ਦੇ ਵਿੱਚ ਲਿਖਿਆ ਮੇਰੇ ਪ੍ਰਭੂ, ਜਿੰਨਾ ਚਿਰ ਤੁਸੀਂ ਅਚਰਜ ਕੰਮ ਨਾ ਵੇਖੋ ਤਾਂ ਕਦੀ ਤੁਸੀਂ ਮੇਰੇ ਉੱਤੇ ਪ੍ਰਤੀਤ ਨਹੀਂ ਕਰੋਗੇ। ਪ੍ਰਭੂ, ਇੱਕ ਇੱਕ ਦੇ ਜੀਵਨ ਦੇ ਵਿੱਚ ਤੁਸੀਂ ਕਾਰਿਆ ਕਰੋ ਔਰ ਜਿੰਨੇ ਵੀ ਇਸ ਕਲਾਮ ਨੂੰ ਸੁਣਨ ਪ੍ਰਭੂ ਜੀ, ਸਭਨਾਂ ਦੇ ਉੱਤੇ ਤੇਰੀ ਆਸ਼ੀਸ਼ ਹੋਵੇ, ਸਭਨਾਂ ਦੇ ਉੱਤੇ ਤੇਰੀ ਬਰਕਤ ਹੋਵੇ ਪ੍ਰਭੂ ਜੀ। ਇੱਕ ਇੱਕ ਨੂੰ ਬਲੈਸ ਕਰ ਪ੍ਰਭੂ, ਇੱਕ ਇੱਕ ਪਰਿਵਾਰਾਂ ਨੂੰ ਬਲੈਸ ਕਰ, ਇੱਕ ਇੱਕ ਮੈਂਬਰ ਨੂੰ ਬਲੈਸ ਕਰ ਪ੍ਰਭੂ ਜੀ। ਇਹ ਵਚਨ ਦੁਆਰਾ ਲੋਕ ਆਜ਼ਾਦ ਹੋਣ ਪ੍ਰਭੂ ਜੀ, ਤੇ ਸਾਰਾ ਬੋਝ, ਸਾਰੇ ਕਸ਼ਟ ਨੂੰ ਪ੍ਰਭੂ ਉਹ ਤੁਹਾਨੂੰ ਦੇਣ ਪ੍ਰਭੂ, ਤਾਂ ਕਿ ਤੁਸੀਂ ਉਹਨਾਂ ਦੇ ਜੀਵਨਾਂ ਦੇ ਵਿੱਚ ਆਪਣੇ ਸਵਰਗ ਤੋਂ ਮੇਰੇ ਪ੍ਰਭੂ, ਆਪਣੇ ਅਸਮਾਨ ਤੋਂ ਮੇਰੇ ਪ੍ਰਭੂ ਜੀ ਵੱਡੀ ਆਸ਼ੀਸ਼ ਤੇ ਵੱਡੀ ਬਰਕਤ ਨਾਲ ਇੱਕ ਇੱਕ ਨੂੰ ਬਲੈਸ ਕਰ ਪ੍ਰਭੂ।
ਮੈਂ ਤੁਹਾਡਾ ਧੰਨਵਾਦ ਕਰਦਾ ਖੁਦਾਵੰਦ, ਜੋ ਤੁਸੀਂ ਇਸ ਮੇਰੇ ਛੋਟੇ ਜਿਹੇ ਲਫ਼ਜ਼ਾਂ ਨੂੰ ਪ੍ਰਭੂ, ਥੋੜ੍ਹੇ ਜਿਹੇ ਵਾਕਾਂ ਨੂੰ, ਥੋੜ੍ਹੇ ਜਿਹੇ ਲਫ਼ਜ਼ਾਂ ਨੂੰ ਪ੍ਰਭੂ ਤੁਸੀਂ ਆਪਣੇ ਹਜ਼ੂਰ ਦੇ ਵਿੱਚ ਕਬੂਲ ਕੀਤਾ ਤੇ ਉੱਤਰ ਦਿੱਤਾ। ਖੁਦਾਵੰਦ, ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਭੂ, ਕਿਉਂਕਿ ਤੁਹਾਡਾ ਵਚਨ ਕਹਿੰਦਾ ਵਿਸ਼ਵਾਸ ਵਾਲਿਆਂ ਦੇ ਲਈ ਸਭ ਕੁਝ ਹੋ ਸਕਦਾ ਹੈ ਪ੍ਰਭੂ। ਸੱਚਮੁੱਚ ਖੁਦਾਵੰਦ, ਜਿੰਨੇ ਵੀ ਲੋਕ ਤੁਹਾਨੂੰ ਪੁਕਾਰਨ ਪ੍ਰਭੂ, ਅਸੀਂ ਵੀ ਤੁਹਾਨੂੰ ਪੁਕਾਰੀਏ ਤਾਂ ਪ੍ਰਭੂ, ਤਾਂ ਸਾਰੇ ਸੁਣਨ ਵਾਲਿਆਂ ਦੇ ਉੱਤੇ ਤੁਹਾਡੀ ਕੀ ਆ ਆਸ਼ੀਸ਼ ਤੇ ਕਿਰਪਾ ਹੋਵੇ, ਕਿਰਪਾ ਹੋਵੇ, ਕਿਰਪਾ ਹੋਵੇ, ਕਿਰਪਾ ਹੋਵੇ। ਇਹ ਦੋਵਾਂ ਬੇਨਤੀਆਂ ਨੂੰ ਸੁਣੋ ਤੇ ਕਬੂਲ ਕਰੋ ਖੁਦਾਵੰਦ ਪ੍ਰਭੂ ਯਿਸੂ ਮਸੀਹ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਦੇ ਕੋਲੋਂ ਧੰਨਵਾਦ ਸਹਿਤ ਮੰਗਦੇ ਆ। ਆਮੀਨ, ਹਾਲੇਲੂਇਆ। ਧੰਨਵਾਦ ਪ੍ਰਭੂ। ਸਾਰਿਆਂ ਨੂੰ ਜੈ ਮਸੀਹ ਦੀ। God bless you.